ਲੋ ਜੀ, ਮੌਕੇ ਤੇ ਆਪਾਂ ਟੋਹਾਣੇ ਹਲਕੇ ਦੇ ਪਿੰਡ ਪਿੰਡ ਚੂੜਪੁਰ ਦੇ ਅੰਦਰ ਖੜੇ ਆ। ਤੁਸੀਂ ਦੇਖ ਸਕਦੇ ਹੋ, ਇਹ ਭਾਖੜਾ ਨਹਿਰ ਹੈ ਜਿਹੜੀ ਟੋਹਾਣੇ ਦੀ ਮੇਨ ਬ੍ਰਾਂਚ ਦੇ ਵਿੱਚੋਂ ਆ ਕੇ ਤੇ ਚਾਂਦਪੁਰਾ ਬੰਨ ਹੋ ਕੇ ਸਰਸੇ ਨੂੰ ਤੋਂ ਰਾਜਸਥਾਨ ਨੂੰ ਜਾ ਰਹੀ ਹੈ। ਤੇ ਕੁਝ ਦਿਨ, ਇੱਕ ਦੋ ਦਿਨ ਦੇ ਪਿੱਛੋਂ ਦੀ ਇੱਥੋਂ ਦੀ ਨਿਊਜ਼ ਚੱਲ ਰਹੀ ਸੀ, ਉੱਡ ਰਹੀ ਵੀ ਇੱਥੋਂ ਇੱਟਾਂ ਧੱਸਣੀਆਂ ਸਟਾਰਟ ਹੋ ਗਈਆਂ, ਪਰ ਪਰਸੋਂ ਰਾਤ ਬਿਲਕੁਲ ਇੱਥੇ ਬਹੁਤ ਵੱਡਾ ਹਾਦਸਾ ਹੋਣ ਤੋਂ ਟਲ ਗਿਆ, ਤੁਸੀਂ ਦੇਖ ਸਕਦੇ ਹੋ। ਪਰ ਨਹਿਰ ਮਹਿਕਮੇ ਦੁਆਰਾ ਇੱਥੇ ਜੇਸੀਬੀ ਵਗੈਰਾ ਲਾ ਕੇ ਜੋ ਵੀ ਹੈ ਤੇ ਇਹਦਾ ਨਿਰਮਾਣ ਕਰਨਾ ਸਟਾਰਟ ਕਰਤਾ, ਤੁਸੀਂ ਦੇਖ ਸਕਦੇ ਹੋ। ਨਹੀਂ ਤਾਂ ਕੈਡਾ ਵੱਡਾ ਪਾੜ ਪੈ ਸਕਦਾ ਸੀ ਤੇ ਭਾਖੜਾ ਅੰਦਰ ਵੀ ਪਾਣੀ ਦੇ ਅਮ, ਮਤਲਬ ਲੈਵਲ ਨੂੰ ਘਟਾਇਆ ਗਿਆ ਤੇ ਇੱਥੇ ਨਿਰਮਾਣ ਕਰਨਾ ਸਟਾਰਟ ਕਰਤਾ ਹੈ। ਆਪਾਂ ਮੌਕੇ ਤੇ ਟੋਹਾਣੇ ਹਲਕੇ ਦੇ ਪਿੰਡ ਚੂੜਪੁਰ ਦੇ ਲਾਗੇ ਖੜੇ ਆ ਤੇ ਇੱਥੇ ਲੇਬਰ ਦੁਆਰਾ ਕੰਮ ਚੱਲ ਰਿਹਾ, ਗੱਟੇ ਵਗੈਰਾ ਲਾ ਕੇ ਇੱਧਰ ਮਤਲਬ ਕਿ ਕਿਸਾਨਾਂ ਦਾ ਨੁਕਸਾਨ ਹੋਣ ਤੋਂ ਬਚਾਇਆ ਜਾ ਰਿਹਾ। ਤੁਸੀਂ ਦੇਖ ਸਕਦੇ ਹੋ, ਬਿਲਕੁਲ ਟੋਹਾਣੇ ਹਲਕੇ ਦੇ ਪਿੰਡ, ਬਿਲਕੁਲ ਅ, ਟੋਹਾਣੇ ਹਲਕੇ ਦਾ ਪਿੰਡ ਚੂੜਪੁਰ ਦੇ ਨੇੜੇ ਬਹੁਤ ਵੱਡਾ ਹਾਦਸਾ ਹੋਣ ਤੋਂ ਟਲ ਗਿਆ। ਨਹਿਰ ਮਹਿਕਮੇ ਦੁਆਰਾ ਇਹਦਾ ਨਿਰਮਾਣ ਕਾਰਜ ਦੁਬਾਰਾ ਚਲਾ ਦਿੱਤਾ। ਤੁਸੀਂ ਦੇਖ ਸਕਦੇ ਹੋ ਕਿ ਐਡਾ ਵੱਡਾ ਪਾੜ ਪੈ ਗਿਆ ਸੀ। ਅਗਰ ਇਹਦਾ ਅ, ਜਲਦੀ ਤੋਂ ਜਲਦੀ ਧਿਆਨ ਨਾ ਕੀਤਾ ਜਾਂਦਾ, ਜਿੱਦਾਂ ਕਿ ਪੰਜਾਬ 'ਚ ਵੀ ਕੁਛ ਆਉਣ ਵਾਲੇ ਪਿਛਲੇ ਦਿਨਾਂ ਦੇ ਵਿੱਚ ਕਾਫੀ ਜਗ੍ਹਾ ਤੇ ਪਾੜ ਪਏ ਹੈ ਤੇ ਕਿਸਾਨਾਂ ਵਗੈਰਾ ਦਾ ਨੁਕਸਾਨ ਹੋਇਆ, ਉੱਦਾਂ ਹੀ ਇਸ ਏਰੀਏ ਦੇ ਟੋਹਾਣੇ ਹਲਕੇ ਦੇ ਕਾਫੀ ਪਿੰਡਾਂ ਦਾ ਨਹੀਂ ਤਾਂ ਨੁਕਸਾਨ ਹੋ ਜਾਣਾ ਸੀ। ਬਾਕੀ ਕਿਤੇ ਵੀ ਇਹੋ ਜਿਹੀ ਵੀ ਕੋਈ ਗੱਲਬਾਤ ਹੋਵੇ ਤਾਂ ਸਰਕਾਰ ਨੂੰ ਜਲਦੀ ਤੋਂ ਜਲਦੀ ਅਲਰਟ ਕਰ ਦੇਣਾ ਚਾਹੀਦਾ ਹੈ। ਬਾਕੀ ਵੀਡੀਓ ਨੂੰ ਸ਼ੇਅਰ ਜ਼ਰੂਰ ਕਰਿਓ, ਲਾਈਕ ਕਮੈਂਟ ਕਰਕੇ ਦੱਸਿਓ ਵੀ ਆਪਣੀ ਨਿਊਜ਼ ਕਿੱਦਾਂ ਲੱਗੀ।